ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਜਿੱਥੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕੈਂਗਰਾ ਹੋਰਾ ਨੇ ਮੌਸਮ ਬਾਬਤ ਚਿੰਤਾ ਜ਼ਾਹਿਰ ਕਰਦਿਆਂ ਦੱਸਿਆ ਹੈ ਕਿ ਕਈ ਥਾਵਾਂ ਤੇ ਮੀਂਹ ਪਿਆ ਅਤੇ ਤੇਜ਼ ਹਵਾਵਾਂ ਚੱਲੀਆਂ ਨੇ ਪਰ ਆਉਣ ਵਾਲੇ ਕੱਲ ਨੂੰ ਮੋੜ ਗਰਮੀ ਦਾ ਪ੍ਰਕੋਪ ਲੋਕਾਂ ਨੂੰ ਪਰੇਸ਼ਾਨ ਕਰ ਸਕਦਾ ਹੈ ਉਹਨਾਂ ਨੇ ਭਵਿੱਖਬਾਣੀ ਕੀਤੀ ਹੈ ਕਿ ਆਉਣ ਵਾਲੇ ਕੱਲ ਨੂੰ ਤਾਪਮਾਨ 40 ਡਿਗਰੀ ਤੋਂ ਪਾਰ ਹੋ ਸਕਦਾ ਹੈ ਜਿਸ ਦੇ ਚਲਦਿਆਂ yellow alert ਵੀ ਜਾਰੀ ਕਰ ਦਿੱਤਾ ਗਿਆ ਸੋ ਇਸ ਦੇ ਨਾਲ ਹੀ ਗਰਮੀ ਤੋਂ ਵਿਚਾਰ ਖਣ ਲਈ ਲੋਕਾਂ ਨੂੰ ਅਤੇ ਕਿਸਾਨਾਂ ਨੂੰ ਸਲਾਹੀ ਦਿੱਤੀ ਹੈ ਜੀ ਅਸੀਂ ਪਿਛਲੇ ਇੱਕ ਦੋ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਾਫੀ ਥਾਵਾਂ ਤੇ ਪੰਜਾਬ ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ ਚੱਲੀਆਂ ਨੇ ਔਰ ਗਰਜ ਚਮਕ ਹੋਈ ਹੈ ਔਰ ਇਹਦੇ ਤੋਂ ਬਿਨਾ ਹਲਕੀ ਬਾਰਿਸ਼ ਜਾਂ ਛਿੱਟੇ ਵੀ ਕਿਤੇ ਕਿਤੇ ਪਿਛਲੇ ਦਿਨਾਂ ਦੇ ਵਿੱਚ ਪਏ ਨੇ ਅ ਅੱਜ ਵੀ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀਆਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਗਰਜ ਚਮਕ ਹੋ ਸਕਦੀ ਹੈ ਪਰ ਕੱਲ ਤੋਂ ਫੇਰ ਥੋੜੀਆਂ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ येलो ਅਲਰਟ ਹੈ ਜੋ ਉਹ ਵੀ ਜਾਰੀ ਕੀਤਾ ਗਿਆ ਹੈ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਫਿਰ ਤੋਂ ਮੌਸਮ ਦੇ ਵਿੱਚ ਜਿਹੜੀ ਇਹਦਾ ਨਵੀਂ ਲੋਕੀ ਜਾਂ ਲੋਕਾਂ ਨੂੰ ਜਿਹੜੀ ਰਾਹਤ ਉਹਨਾਂ ਦੀ ਜੀ ਹੁਣ ਕਿਉਂਕਿ ਜਿਹੜਾ ਮੌਸਮ ਦੇ ਵਿੱਚ ਚੇਂਜ ਹੋਈ ਸੀ ਉਹਦੇ ਕਰਕੇ ਦੋ ਤਿੰਨ ਦਿਨ ਜ਼ਰੂਰ ਸਾਰਿਆਂ ਨੂੰ ਰਿਲੀਫ ਮਿਲਿਆ ਬਟ ਕੱਲ ਤੋਂ ਫੇਰ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ। ਔਰ ਆਨਵਰਡ ਦੇ ਦਿਨਾਂ ਦੇ ਵਿੱਚ ਕਿਉਂਕਿ ਮੌਇਸਚਰ ਵੀ ਹਵਾ ਦੇ ਵਿੱਚ ਵਧਣ ਦੇ ਚਾਂਸਸ ਨੇ ਸੋ ਉਹਦੇ ਨਾਲ ਥੋੜੀਆਂ ਅਨਕੰਫਰਟੇਬਲ ਕੰਡੀਸ਼ਨਸ ਹਿਊਮਿਡਿਟੀ ਵਧਣ ਕਰਕੇ ਵੀ ਹੋ ਸਕਦੀਆਂ ਲੋਕਾਂ ਨੂੰ ਇਸ ਤਰ੍ਹਾਂ ਦੀ ਇਤਲਾਹ ਦੇ ਕਿ ਜਿਤਨਾ ਹਿਊਮਿਡਿਟੀ ਵਾਧੀ ਤਾਂ ਕਿਤੇ ਦੋਸਤ ਲੋਕਾਂ ਨੂੰ ਇਹ ਹੀ ਸਲਾਹ ਦੇਵਾਂਗੇ ਜੀ ਕਿ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ ਘਰਾਂ ਤੋਂ ਬਾਹਰ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੈ ਆਦਰਵਾਇਸ ਗਰੇਸ ਕਰੋ ਔਰ ਹੈਲਦੀ ਡਾਈਟ ਲੋ ਨਿਊਟ੍ਰੀਸ਼ਸ ਡਾਈਟ ਲੋ ਵਤਵਾਦ ਲਿਕੁਇਡਸ ਲੋ ਬਾਡੀ ਨੂੰ ਹਾਈਡਰੇਟਡ ਰੱਖੋ ਅਤੇ ਜਦੋਂ ਵੀ ਬਾਹਰ ਜਾਣੇ ਹੋ ਆਪਦਾ ਸਿਰ ਔਰ ਬਾਕੀ ਬਾਡੀ ਪਾਰਟਸ ਜਿਹੜੇ ਉਹ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਸਿਹਤ ਤੇ ਕੋਈ ਨੁਕਸਾਨ ਨਾ ਹੋ ਸਕੇ ਲੰਗਾ ਜਿਸ ਤਰ੍ਹਾਂ ਮੈਂ ਜਿਹੜਾ ਮੌਸਮ ਨੇ একদম ਬਦਲ ਰਿਹਾ ਮੌਸਮ ਨੇ ਜਿਹੜਾ ਆਪਣੇ ਲੋਕਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਕਿ ਕਦੇ ਤਪਾਨ ਗਿੱਟ ਅਗਰੇ ਪੱਧਰ ਜਾਨਾ ਬਿਲਕੁਲ ਜੀ ਕਿਉਂਕਿ ਵੈਦਰ ਦੇ ਵਿੱਚ ਵੇਰੀਏਬਿਲਿਟੀ ਕਾਫੀ ਜ਼ਿਆਦਾ ਹੈਗੀ ਹੈ ਪਿਛਲੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਵੇਰੀਏਬਿਲਿਟੀ ਵਧੀ ਹੋਈ ਹੈ ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਦੋਂ ਇਹ ਵੇਰੀਏਬਲ ਕੰਡੀਸ਼ਨਸ ਹੁੰਦੀਆਂ ਨੇ ਇਹਨਾਂ ਦੇ ਹੈਲਥ ਇੰਪੈਕਟਸ ਬਹੁਤ ਹੋ ਜਾਂਦੇ ਨੇ ਸੋ ਸਾਰਿਆਂ ਨੂੰ ਇਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਲiquids ਵੱਤੋ ਵੱਦ ਲੈਣੇ ਚਾਹੀਦੇ ਔਰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਕਿਸਾਨ ਵੀਰਾਂ ਨੂੰ ਫਾਰਮਰਸ ਨੂੰ ਵੀ ਸਹੀ ਇਸਲਾ ਦੇ ਰਹੇ ਹਾਂ ਜੀ ਪਹਿਲਾਂ ਵੀ ਕਿ ਜਿਹੜੀਆਂ ਉਹਨਾਂ ਨੇ ਅੱਜਕੱਲ ਫਸਲਾਂ ਲਾਈਆਂ ਉਹਨਾਂ ਨੂੰ ਜਿਹੜਾ ਟਾਈਮ ਟੂ ਟਾਈਮ ਹਲਕਾ ਪਾਣੀ ਸਵੇਰੇ ਜਾਂ ਸ਼ਾਮ ਨੂੰ ਦਿੰਦੇ ਰਹਿਣ ਤਾਂ ਕਿ ਹੀਟ ਸਟ्रेस ਦਾ ਕ੍ਰੌਪਸ ਤੇ ਕੋਈ ਇਫੈਕਟ ਨਾ ਹੋ ਸਕੇ ਕੋਈ ਰਿਕਾਰਡ ਜਿਹੜਾ ਕੋਈ ਦਰਜ ਕੀਤਾ ਗਿਆ ਜੀ ਇਸ ਵਾਰੀ ਅਸੀਂ ਦੇਖਿਆ ਕਿ ਹੀਟ ਵੇਵ ਕੰਡੀਸ਼ਨਸ ਦਾ ਡਿਊਰੇਸ਼ਨ ਜਿਹੜਾ ਕਾਫੀ ਲੰਬਾ ਚੱਲੇ ਗਿਆ ਕਿਉਂਕਿ 15 ਮਈ ਤੋਂ ਲੈ ਕੇ 5 ਜੂਨ ਦੇ ਤੱਕ ਟੈਂਪਰੇਚਰ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਰਿਕਾਰਡ ਕੀਤਾ ਗਿਆ ਸੋ ਇਹ ਡਿਊਰੇਸ਼ਨ ਜੇ ਅਸੀਂ ਦੇਖੀਏ ਤਾਂ ਪਿਛਲੇ 10 ਸਾਲਾਂ ਦੇ ਵਿੱਚ ਇੰਨਾ ਲੰਬਾ ਡਿਊਰੇਸ਼ਨ ਹੀਟ ਸਪੈਲ ਦਾ ਨਹੀਂ ਸੀ ਗਿਆ ਜੋ ਇਸ ਵਾਰੀ ਹੋਇਆ ਇਸ ਮੌਕੇ ਕਿੰਗਰ ਨੇ ਦੱਸਿਆ ਕਿ ਗਰਮੀ ਹੋਰ ਵੀ ਤੇਜ਼ ਹੋ ਸਕਦੀ ਹੈ ਜਿਸ ਤੋਂ ਬਚਣ ਲਈ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੇ ਦੀ ਰਿਪੋਰਟ